ਰਹੇ ਹੋ, ਇਸ ਪਰਿਵਾਰ ਦੇ ਉੱਤੇ ਉਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਉਹਨਾਂ ਦੇ ਪੁੱਤ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਦੌਰਾਨ ਹਾਦਸੇ ਦੇ ਵਿੱਚ ਮੌਤ ਹੋ ਗਈ। ਦਰਅਸਲ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ
ਕੀ ਬਣ ਗਿਆ? ਆਂਦੇ ਕੱਲ ਦੱਸਣਾ ਨਹੀਂ ਆ। ਮੈਂ ਕਿਹਾ ਗੱਲ ਕੀ ਨਹੀਂ, ਇੱਕਦਮ ਨਾ ਛੱਡ ਮਾਰਿਓ ਉਹਨਾਂ ਨੂੰ।
ਪਰਿਵਾਰ ਦੀ ਰੋਜ਼ੀ ਰੋਟੀ ਦੇ ਲਈ ਮਾਪਿਆਂ ਦਾ ਪੁੱਤ ਬੰਬੇ ਕਿਸੇ ਕੰਪਨੀ ਦੇ ਵਿੱਚ 6 ਮਹੀਨੇ ਮਹਿਜ ਕੰਮ ਕਰਨ ਗਿਆ ਸੀ। ਸੋਚਿਆ ਸੀ ਕਿ ਮਾਪਿਆਂ ਦਾ ਕਮਾਈ ਕਰਕੇ ਢਿੱਡ ਭਰਾਂਗਾ, ਪਰ ਪਰਮਾਤਮਾ ਨੂੰ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਵਕਤ ਭੁੱਬਾ ਮਾਰਦੇ ਜੋ ਤੁਸੀਂ ਪਰਿਵਾਰ ਦੇਖ ਰਹੇ ਹੋ, ਇਸ ਪਰਿਵਾਰ ਦੇ ਉੱਤੇ ਉਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਉਹਨਾਂ ਦੇ ਪੁੱਤ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਦੌਰਾਨ ਹਾਦਸੇ ਦੇ ਵਿੱਚ ਮੌਤ ਹੋ ਗਈ। ਦਰਅਸਲ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਾਮਾ ਰਾਏ ਦੇ ਨੌਜਵਾਨ ਦੀ ਬੰਬੇ ਦੀ ਕਿਸੇ ਕੰਪਨੀ ਵਿੱਚ ਕੰਮ ਕਰਦੇ ਸਮੇਂ ਮੌਤ ਹੋ ਗਈ। ਸਰਪੰਚ ਦੇ ਵੱਲੋਂ ਦੱਸਿਆ ਗਿਆ, ਪਰਿਵਾਰ ਦੇ ਵੱਲੋਂ ਵੀ ਦੱਸਿਆ ਗਿਆ ਕਿ ਸਤਨਾਮ ਸਿੰਘ, ਜਿਸ ਦੀ ਉਮਰ 30 ਸਾਲ ਦੇ ਕਰੀਬ ਹੈ, ਆਪਣੇ ਘਰੋਂ ਪਰਿਵਾਰ ਦੇ ਮੈਂਬਰਾਂ ਲਈ ਰੋਜ਼ੀ ਰੋਟੀ ਕਮਾਉਣ ਲਈ ਬੰਬੇ ਸ਼ਹਿਰ ਦੇ ਵਿੱਚ ਕਿਸੇ ਕੰਪਨੀ ਦੇ ਵਿੱਚ ਕੰਮ ਕਰਨ ਲਈ ਘਰੋਂ ਤਕਰੀਬਨ 5-6 ਮਹੀਨੇ ਪਹਿਲਾਂ ਹੀ ਗਿਆ ਸੀ। ਉੱਥੇ ਕੰਪਨੀ ਦੇ ਵਿੱਚ ਕੰਮ ਕਰਨ ਸਮੇਂ ਮਸ਼ੀਨ ਦੇ ਵਿੱਚ ਆਉਣ ਦੇ ਨਾਲ ਜ਼ਖਮੀ ਹੋ ਗਿਆ। ਜਦੋਂ ਹਸਪਤਾਲ ਲਿਜਾਇਆ ਗਿਆ, ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਜਦੋਂ ਲਾਸ਼ ਜਿਹੜੀ ਆ ਪੇਟੀ ਦੇ ਵਿੱਚ ਬੰਦ ਹੋ ਕੇ ਘਰ ਪਹੁੰਚਦੀ ਤਾਂ ਪਰਿਵਾਰ ਭੁੱਬਾ ਮਾਰ-ਮਾਰ ਰੋ ਰਿਹਾ ਹੈ। ਪਰਿਵਾਰ ਦਾ ਹਾਲ ਨਹੀਂ ਦੇਖਿਆ ਜਾ ਰਿਹਾ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਇਹ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ ਸੀ ਜੀ?
ਮੇਰਾ ਛੋਟਾ ਬ੍ਰਦਰ ਹੈ ਭਾਈ।
ਕੀ ਨਾਮ ਸੀ ਦਾ ਤੇ ਕੀ ਗੱਲਬਾਤ ਹੋਈ ਹੈ ਸਰ?
ਇਹਦਾ ਨਾਮ ਸਤਨਾਮ ਸਿੰਘ ਹੈ ਜੀ। ਇਹ L&T company 'ਚ ਬੰਬੇ ਕੰਮ ਕਰਦਾ ਸੀ, ਉੱਥੇ ਹਾਦਸਾ ਵਾਪਰਿਆ ਜੀ। ਤੇ
ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਹੈ ਜੀ?
ਇਹਨਾਂ ਦੀ ਜਿਵੇਂ ਸੁਣਿਆ ਜਾ ਰਿਹਾ ਕਿ ਮਸ਼ੀਨ ਦੇ ਵਿੱਚ ਆ ਕੇ ਮੌਤ ਹੋਈ ਹੈ। ਹਾਂਜੀ।
ਮੌਕੇ ਤੇ ਮੌਤ ਹੋਈ? ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਹਸਪਤਾਲ ਪਹੁੰਚਾਉਂਦਿਆਂ ਮੌਤ ਹੋ ਗਈ ਹੈ।
ਇਹ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਮਦਰ ਫਾਦਰ ਆ ਦੋ, ਇਹਨਾਂ ਦੇ ਛੋਟੇ ਛੋਟੇ ਬੱਚੇ ਆ ਦੋ।
ਜਿਸ ਤਰ੍ਹਾਂ ਦੇਖਿਆ ਜਾਵੇ ਸਰਕਾਰ ਤੋਂ ਕੋਈ ਮੰਗ ਪਰਿਵਾਰ ਦੀ?
ਹਾਂਜੀ, ਸਰਕਾਰ ਮਤਲਬ ਸਹਿਯੋਗ ਦੇਵੇ, ਛੋਟੇ ਛੋਟੇ ਬੱਚੇ ਆ, ਜਿੰਨਾ ਵੱਧ ਚੜ੍ਹ ਕੇ ਸਰਕਾਰ ਕਰ ਸਕਦੀ ਹੈ ਇਹਨਾਂ ਨੂੰ ਸਹਿਯੋਗ ਦਿੱਤਾ ਜਾਵੇ।
ਕਿੰਨੇ ਸਮੇਂ ਤੋਂ ਕੰਪਨੀ 'ਚ ਗਿਆ ਸੀ ਜੀ?
ਇਹ 6 ਮਹੀਨੇ ਤੋਂ ਕੰਪਨੀ 'ਚ ਹੈ ਜੀ।
ਜਗਵਿੰਦਰ ਸਿੰਘ ਭਾਈ।
ਕਿਹੜਾ ਪਿੰਡ ਹੈ ਜੀ?
ਜਾਮਾ ਰਾਏ।
ਇਹ ਜਿਹੜੇ ਨੌਜਵਾਨਾਂ ਦੱਸਿਆ ਜਾ ਰਿਹਾ ਤੁਸੀਂ ਨਾਲ ਸੀ ਉੱਥੇ ਮੌਕੇ ਤੇ ਕੰਪਨੀ ਦੇ ਵਿੱਚ, ਕੀ ਗੱਲਬਾਤ ਹੋਈ ਹੈ ਸਾਰੀ?
ਗੱਲਬਾਤ ਭਾਜੀ, ਇਹ ਪਹਿਲਾਂ ਮੇਰੇ ਲਾਗੇ ਕੰਮ ਕਰ ਰਿਹਾ ਸੀ, ਬਾਅਦ ਵਿੱਚ ਅਚਾਨਕ ਆਂਦਾ ਮੈਂ ਆਉਣਾ ਤੇ ਉਹ ਗਿਆ ਕਿਸ ਕੰਮ ਨੂੰ ਆ, ਕਿਸੇ ਨੇ ਕਿਹਾ ਇਹਨੂੰ, ਆਪਰੇਟਰ ਨੇ ਕਿਹਾ ਹੋਊਗਾ ਉੱਪਰ ਚੜ੍ਹਨ ਲਈ, ਉੱਪਰ ਚੜ੍ਹਿਆ ਤੇ ਰੋਪ ਦੇ ਵਿੱਚ ਦੇ ਪੇਟੇ 'ਚ ਆ ਗਿਆ ਇਹ ਤੇ ਮੌਕੇ 'ਤੇ ਲਾ ਕੇ ਇਹਨੂੰ ਹਸਪੀਟਲ ਖੜਿਆ, ਪਰ ਹਸਪੀਟਲ ਵਾਲੇ ਡਾਕਟਰਾਂ ਨੇ ਕਿਹਾ ਵੀ ਇਹ ਮੌਕੇ 'ਤੇ ਹੀ ਪੂਰਾ ਹੋ ਗਿਆ ਸੀ ਉਸ ਵਕਤ ਹੀ। ਹਾਂਜੀ।
ਤੁਸੀਂ ਉੱਥੇ ਮੌਕੇ ਤੇ ਇਕੱਠੇ ਸੀਗੇ?
ਹਾਂਜੀ, ਇਕੱਠੇ ਮੈਂ ਵੀ ਸੀ ਤੇ ਬਾਅਦ 'ਚ ਸਾਰਾ ਸਟਾਫ ਹੀ ਇਕੱਠਾ ਹੋ ਗਿਆ ਸੀ ਉਸ ਟਾਈਮ।
ਤੇ ਕੰਪਨੀ ਵੱਲੋਂ ਕੋਈ ਮਦਦ ਕੀਤੀ ਗਈ ਹੈ?
ਕੰਪਨੀ ਵੱਲੋਂ ਅਜੇ ਤੱਕ ਤਾਂ ਮਦਦ ਕੀਤੀ ਨਹੀਂ ਗਈ, ਵੈਸੇ ਪਹੁੰਚਾਉਣ 'ਚ ਉਹਨਾਂ ਦੀ ਮਦਦ ਹੋਈ ਆ, ਅੱਗੇ ਕਹਿੰਦੇ ਤੇ ਹੈਗੇ ਕਰਾਂਗੇ ਜੀ।
ਕੰਪਨੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮੰਗ?
ਸਰਕਾਰ ਵੱਲੋਂ ਤਾਂ ਇਹੀ ਮੰਗ ਕਰਦੇ ਆ ਕਿ ਛੋਟੇ ਛੋਟੇ ਬੱਚੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨੀ ਹੋ ਸਕਦੀ।
ਇਹ ਕੀ ਨਾਂ ਸੀ ਨੌਜਵਾਨ ਦਾ?
ਸਤਨਾਮ ਸਿੰਘ।
ਮੇਰਾ ਨਾਮ ਪਾਲ ਸਿੰਘ ਹੈ ਜੀ।
ਕੀ ਅਹੁਦਾ ਜੀ ਤੁਹਾਡਾ ਪਿੰਡ ਦਾ?
ਮੈਂ ਪਿੰਡ ਦਾ ਸਰਪੰਚ ਆ ਜੀ।
ਕੀ ਗੱਲਬਾਤ ਹੋਈ ਨੌਜਵਾਨ ਨੂੰ ਜਿਹੜੀ ਇਹਦੀ ਕੰਪਨੀ ਵਿੱਚ ਦੱਸਿਆ ਗਿਆ?
ਇਹ ਮੁੰਡਾ ਸਤਨਾਮ ਸਿੰਘ ਜਿਹੜਾ ਜੀ ਕੰਪਨੀ 'ਚ ਗਿਆ ਸੀ ਕੰਮ ਕਰਨ ਵਾਸਤੇ, ਉੱਥੇ ਕੋਈ ਕੰਪਨੀ ਦੇ ਵਿੱਚ ਹਾਦਸਾ ਹੋਇਆ ਵਾ, ਕੋਈ ਮਸ਼ੀਨ ਦੇ ਨਾਲ ਐਕਸੀਡੈਂਟ ਹੋ ਗਿਆ, ਉੱਥੇ ਇਹਦੀ ਮੌਕੇ ਤੇ ਮੌਤ ਹੋ ਗਈ ਆ, ਡੈਥ ਹੋ ਗਈ ਹੈ ਜੀ। ਕੰਪਨੀ ਵੱਲੋਂ ਮੈਂ ਕੱਲ੍ਹ ਵੀ ਮੈਨੇਜਰ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਇਹਨੂੰ ਕੋਈ ਕੰਪਨਸੇਸ਼ਨ, ਕੋਈ ਸਹਾਇਤਾ ਜਿਹੜੀ ਆ ਉਹ ਦਿਓ। ਉਹ ਕਹਿੰਦੇ ਜੀ ਇਹ ਸਾਡਾ ਇੱਕ ਮਹੀਨਾ ਲੱਗ ਜਾਣਾ ਵਾ, ਇੱਕ ਮਹੀਨੇ ਤੋਂ ਬਾਅਦ ਕੋਈ ਕੰਪਨਸੇਸ਼ਨ ਅਸੀਂ ਇਹਨੂੰ ਦੇਵਾਂਗੇ। ਅਜੇ ਮੌਕੇ ਦੇ ਉੱਤੇ ਇਹਨੂੰ ਅਸੀਂ ਕੁਛ ਨਹੀਂ ਦੇ ਸਕਦੇ। ਸਿਰਫ ਉਹਨਾਂ ਨੇ ਲਾਸ਼ ਜਿਹੜੀ ਆ ਉਹ ਹੀ ਪਿੰਡ ਪਹੁੰਚਾਈ ਆ, ਬਾਕੀ ਕੋਈ ਸਹਾਇਤਾ, ਕੋਈ ਕੰਪਨਸੇਸ਼ਨ ਜਿਹੜੀ ਆ ਉਹ ਅਜੇ ਤੱਕ ਨਾ ਸਰਕਾਰ ਨੇ ਨਾ ਕੋਈ ਕੰਪਨੀ ਨੇ ਨਹੀਂ ਦਿੱਤੀ। ਇਹ ਬਹੁਤ ਗਰੀਬ ਪਰਿਵਾਰ ਵਾ, ਇਹਦੇ ਛੋਟੇ ਛੋਟੇ ਦੋ ਬੱਚੇ ਆ ਤੇ ਬਹੁਤ ਹੀ ਪਰਿਵਾਰ ਗਰੀਬ ਆ ਜਿਹੜਾ ਇਹ ਆਪਣੀ ਰੋਟੀ ਰੋਜੀ ਵਾਸਤੇ ਜਿਹੜਾ ਉਹ ਕਮਾਈ ਵਾਸਤੇ ਗਿਆ ਸੀ। ਉੱਥੇ ਜਿਹੜਾ ਅਚਾਨਕ ਹਾਦਸਾ ਜਿਹੜਾ ਇਹ ਵਾਪਰਿਆ ਵਾ, ਦੁਰਘਟਨਾ ਹੋਈ ਆ, ਜਿਹਦੇ ਨਾਲ ਇਹਦੀ ਮੌਤ ਹੋ ਗਈ ਆ। ਇਹਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਵੀ ਤੇ ਕੰਪਨੀ ਵੱਲੋਂ ਵੀ ਵੱਧ ਤੋਂ ਵੱਧ ਸਹਾਇਤਾ ਜਿਹੜੀ ਆ ਦੇਣੀ ਚਾਹੀਦੀ ਆ ਔਰ ਤੁਰੰਤ ਦੇਣੀ ਚਾਹੀਦੀ ਆ, ਕਿਉਂਕਿ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਸਾਰੇ ਖਰਚੇ ਜਿਹੜੇ ਆ ਇਹਦੇ ਸਿਰ ਤੇ ਚੱਲ ਰਹੇ ਆ। ਇਸ ਕਰਕੇ ਮੈਂ ਆਪਣੇ ਵੱਲੋਂ, ਪਿੰਡ ਵੱਲੋਂ, ਪੰਚਾਇਤ ਵੱਲੋਂ ਜਿਹੜੀ ਆ ਉਹ ਕੰਪਨੀ ਨੂੰ ਵੀ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਰੰਤ ਜਿਹੜਾ ਵਾ ਇਹਨੂੰ ਜੋ ਵੀ ਕੰਪਨਸੇਸ਼ਨ ਜਿੰਨੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਆ ਉਹ ਦਿੱਤੀ ਜਾਵੇ।
ਕੀ ਕੀ ਬਣ ਗਿਆ ਆ? ਆਂਦੇ ਗੱਲ ਦੱਸਣਾ ਨਹੀਂ ਆ। ਮੈਂ ਕਿਹੜੀ ਗੱਲ ਕੀ ਨਹੀਂ ਸੀ, ਇੱਕਦਮ ਨਾ ਛੱਡ ਮਾਰੇ ਉਹਨਾਂ ਨੂੰ।
ਪਰਿਵਾਰ ਦੀ ਰੋਜ਼ੀ ਰੋਟੀ ਦੇ ਲਈ ਮਾਪਿਆਂ ਦਾ ਪੁੱਤ ਬੰਬੇ ਕਿਸੇ ਕੰਪਨੀ ਦੇ ਵਿੱਚ 6 ਮਹੀਨੇ ਮਹਿਜ ਕੰਮ ਕਰਨ ਗਿਆ ਸੀ। ਸੋਚਿਆ ਸੀ ਕਿ ਮਾਪਿਆਂ ਦਾ ਕਮਾਈ ਕਰਕੇ ਢਿੱਡ ਭਰਾਂਗਾ, ਪਰ ਪਰਮਾਤਮਾ ਨੂੰ, ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਵਕਤ ਭੁੱਬਾ ਮਾਰਦੇ ਜੋ ਤੁਸੀਂ ਪਰਿਵਾਰ ਦੇਖ ਰਹੇ ਹੋ, ਇਸ ਪਰਿਵਾਰ ਦੇ ਉੱਤੇ ਉਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਉਹਨਾਂ ਦੇ